ਫਿਲਮ ਉੜਤਾ ਪੰਜਾਬ ਨੂੰ ਲੈ ਕੇ ਬੰਬਈ ਹਾਈ ਕੋਰਟ ਤੋਂ ਫਿਲਮ ਨਿਰਮਾਤਾ ਨੂੰ ਕਾਫੀ ਵੱਡੀ ਰਾਹਤ ਮਿਲੀ ਹੈ। ਕੋਰਟ ਦਾ ਕਹਿਣਾ ਹੈ ਕਿ ਉਹ ਸੈਂਸਰ ਬੋਰਡ ਵੱਲੋਂ ਫਿਲਮ 'ਚ ਕੱਟ ਵੱਢ ਅਤੇ ਉਸ ਦੇ ਪਿੱਛੇ ਦਿੱਤੇ ਗਏ ਤਰਕਾਂ ਤੋਂ ਸੰਤੁਸ਼ਟ ਨਹੀਂ ਹੈ, ਜਦਕਿ ਮਾਮਲੇ ਦੀ ਰਿਟ ਪਟੀਸ਼ਨ ਨੂੰ ਹਾਲੇ ਤੱਕ ਮਨਜ਼ੂਰ ਨਹੀਂ ਕੀਤਾ ਗਿਆ। ਸ਼ੁੱਕਰਵਾਰ ਨੂੰ ਵੀ ਕੇਸ ਤੇ ਸੁਣਵਾਈ ਜਾਰੀ ਰਹੇਗੀ। Reality show dance plus ਦੋ ਦਾ ਪ੍ਰਸਾਰਣ ਦੋ ਜੁਲਾਈ ਤੋਂ ਸਟਾਰ ਪਲੱਸ ਤੇ ਸ਼ੁਰੂ ਹੋ ਰਿਹਾ ਹੈ, ਜਿਸ ਦੇ ਲਈ ਪੂਰੇ ਦੇਸ਼ ਦੇ ਵਿੱਚ ਆਡੀਸ਼ਨ ਚੱਲ ਰਹੇ ਨੇ। ਇਹਨਾਂ ਆਡੀਸ਼ਨਸ ਦੇ ਵਿੱਚ ਮਸ਼ਹੂਰ ਕੋਰੀਓਗ੍ਰਾਫਰ ਰੈਮੋ ਡਿਸੂਜ਼ਾ ਬਿਹਤਰੀਨ ਡਾਂਸਰਸ ਦੀ ਚੋਣ ਕਰ ਰਹੇ ਨੇ। ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਅਤੇ ਵਾਣੀ ਕਪੂਰ ਦੀ ਆਉਣ ਵਾਲੀ ਫਿਲਮ ਬੇਫਿਕਰੇ ਦਾ ਨਵਾਂ ਪੋਸਟਰ ਰਿਲੀਜ਼ ਹੋਇਆ ਹੈ। ਪਹਿਲੇ ਤੇ ਦੂਜੇ ਪੋਸਟਰ ਦੇ ਵਿੱਚ ਵੀ ਰਣਵੀਰ ਅਤੇ ਵਾਣੀ ਇੱਕ ਦੂਜੇ ਨੂੰ ਕਿਸ ਕਰਦੇ ਨਜ਼ਰ ਆ ਰਹੇ ਸਨ। ਠੀਕ ਇਸੇ ਤਰ੍ਹਾਂ ਤੀਜੇ ਪੋਸਟਰ ਦੇ ਵਿੱਚ ਵੀ ਦੋਵੇਂ ਇੱਕ ਦੂਜੇ ਨੂੰ ਕਿਸ ਕਰਦੇ ਹੀ ਨਜ਼ਰ ਆ ਰਹੇ ਨੇ। ਬਾਲੀਵੁੱਡ ਅਦਾਕਾਰ ਵਰੁਣ ਧਵਨ ਆਪਣੀ ਆਉਣ ਵਾਲੀ ਫਿਲਮ ਡਿਸ਼ੂਮ ਦੇ ਸੈੱਟ ਤੇ ਬੇਹੋਸ਼ ਹੋ ਗਏ। ਵਰੁਣ ਦੇ ਮੁਤਾਬਕ ਐਕਸ਼ਨ ਫਿਲਮ ਇੱਕ ਅਦਾਕਾਰ ਨੂੰ ਸਰੀਰਕ ਰੂਪ 'ਚ ਨਿਚੋੜ ਦਿੰਦੀ ਹੈ, ਜਿਸ ਕਾਰਨ ਉਹ ਬੇਹੋਸ਼ ਹੋ ਗਏ। ਇਸ ਫਿਲਮ 'ਚ ਵਰੁਣ ਵਰੁਣ ਦੇ ਨਾਲ ਕੰਮ ਕਰ ਰਹੇ ਜੌਨ ਅਬਰਾਹਿਮ ਲਈ ਐਕਸ਼ਨ ਕਰਨਾ ਕੋਈ ਨਵੀਂ ਗੱਲ ਨਹੀਂ ਹੈ। ਡਿਸ਼ੂਮ ਉਨੱਤੀ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ। ਹਾਲੀਵੁੱਡ ਅਦਾਕਾਰ ਵਿਨ ਡੀਜ਼ਲ ਨੇ ਦੀਪਿਕਾ ਪਾਦੂਕੋਣ ਨਾਲ ਆਪਣੀ ਇੱਕ ਹੌਟ ਤਸਵੀਰ ਪੋਸਟ ਕੀਤੀ ਸੀ, ਜਿਸ 'ਚ ਦੋਵੇਂ ਸੈਕਸੀ ਪੋਜ਼ ਦਿੰਦੇ ਨਜ਼ਰ ਆ ਰਹੇ ਨੇ। ਇਹ ਤਸਵੀਰ ਕਾਫੀ ਬੋਲਡ ਹੈ। ਇਸ ਤਸਵੀਰ ਤੇ ਇੱਕ ਇੰਸਟਾਗ੍ਰਾਮ ਯੂਜ਼ਰ ਨੇ ਟਿੱਪਣੀ ਕੀਤੀ ਹੈ ਕਿ ਭਰਾ ਥੋੜਾ ਤਮੀਜ਼ ਨਾਲ। ਟੀਵੀ ਸੀਰੀਅਲ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਦੇ ਨੈਤਿਕ ਉਰਫ ਕਰਨ ਮਹਿਰਾ ਇਨ੍ਹੀਂ ਦਿਨੀਂ ਆਪਣੀ ਪਤਨੀ ਨਿਸ਼ਾ ਰਾਵਲ ਦੇ ਨਾਲ ਮਿਸਰ 'ਚ ਛੁੱਟੀਆਂ ਮਨਾ ਰਹੇ ਨੇ। ਨਿਸ਼ਾ ਨੇ ਛੁੱਟੀਆਂ ਦੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ, ਜਿੱਥੇ ਇਹ ਜੋੜੀ ਕਾਫੀ ਰੋਮਾਂਟਿਕ ਅੰਦਾਜ਼ ਵਿੱਚ ਨਜ਼ਰ ਆ ਰਹੀ ਹੈ। ਬਿਪਾਸ਼ਾ ਬਾਸੂ ਦੇ ਨਾਲ ਵਿਆਹ ਦੇ ਬਾਅਦ ਕਰਨ ਸਿੰਘ ਗਰੋਵਰ ਤਾਂ ਕਾਫੀ ਖੁਸ਼ ਨੇ, ਪਰ ਉਹਨਾਂ ਦੀ ਸਾਬਕਾ ਪਤਨੀ ਜੈਨੀਫਰ ਵਿੰਗੇਟ ਅੱਜਕੱਲ੍ਹ ਬੇਹੱਦ ਕੂਲ ਅੰਦਾਜ਼ ਨਜ਼ਰ ਆ ਰਹੀ ਹੈ। ਜੈਨੀਫਰ ਨੇ ਹਾਲ ਹੀ 'ਚ ਆਪਣਾ ਮੇਕਓਵਰ ਕੀਤਾ, ਜਿਸ ਤੋਂ ਇੱਕਦਮ ਟ੍ਰੈਂਡੀ ਲੱਗ ਰਹੀ ਹੈ। ਅਦਾਕਾਰ ਸ਼ਾਹਰੁਖ ਖਾਨ ਨੇ ਹਾਲ ਹੀ 'ਚ ਇੱਕ ਬੇਹੱਦ ਖੂਬਸੂਰਤ ਤਸਵੀਰ ਸ਼ੇਅਰ ਕੀਤੀ। ਇਸ ਤਸਵੀਰ ਤੋਂ ਇਹ ਸਾਬਤ ਹੁੰਦਾ ਹੈ ਕਿ ਸ਼ਾਹਰੁਖ ਆਪਣੇ ਮਾਤਾ-ਪਿਤਾ ਤੇ ਬੱਚਿਆਂ ਦੇ ਕਿੰਨੇ ਕਰੀਬ ਹਨ। ਤਸਵੀਰ ਨੂੰ ਸ਼ੇਅਰ ਕਰਦੇ ਹੋਏ ਸ਼ਾਹਰੁਖ ਨੇ ਲਿਖਿਆ, ਇਹ ਅੱਖਾਂ ਬਹੁਤ ਹੀ ਭਾਸ਼ਾ ਨਾਲ ਭਰੀਆਂ ਹਨ। ਕੋਸ਼ਿਸ਼ ਕਰ ਰਿਹਾ ਹਾਂ ਕਿ ਹਰ ਇੱਕ ਅੱਖ ਜੋ ਕੁਝ ਕਹਿ ਰਹੀ ਹੈ ਉਸ ਨੂੰ ਪੜ੍ਹਨ ਦੀ। ਬਾਲੀਵੁੱਡ ਦੀ ਡਿੰਪਲ ਗਰਲ ਦੀਪਿਕਾ ਪਾਦੂਕੋਣ ਇੱਕ ਦਿਨ ਦੇ ਐਡ ਸ਼ੂਟ ਲਈ ਢਾਈ ਕਰੋੜ ਤੋਂ ਵੱਧ ਰੁਪਏ ਲੈਣ ਜਾ ਰਹੀ ਹੈ। ਚਰਚਾ ਹੈ ਕਿ ਦੀਪਿਕਾ ਨੇ ਇੱਕ ਬ੍ਰਾਂਡ ਐਂਡੋਰਸਮੈਂਟ ਦੇ ਲਈ ਅੱਠ ਕਰੋੜ ਰੁਪਏ ਫੀਸ ਮੰਗੀ ਹੈ। ਇਹ ਤਿੰਨ ਦਿਨ ਦੇ ਐਡ ਸ਼ੂਟ ਲਈ ਹੈ, ਜਿਸ ਦੇ ਮੁਤਾਬਕ ਇੱਕ ਦਿਨ ਦੀ ਫੀਸ ਕਰੀਬ ਦੋ ਦਸ਼ਮਲਵ ਛੇ ਅੱਠ ਕਰੋੜ ਰੁਪਏ ਹੋਵੇਗੀ। ਅਦਾਕਾਰਾ ਨੇਹਾ ਧੂਪੀਆ ਕੁਝ ਦਿਨ ਪਹਿਲਾਂ ਛੁੱਟੀਆਂ ਮਨਾਉਣ ਆਈਬਾਜ਼ਾ ਗਈ ਸੀ। ਨੇਹਾ ਨੇ ਆਪਣੀਆਂ ਕੁਝ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਨੇਹਾ ਦੀ ਹਾਲ ਹੀ 'ਚ ਇੱਕ ਫਿਲਮ ਸੰਤਾ ਬੰਤਾ ਪ੍ਰਾਈਵੇਟ ਲਿਮਟਿਡ ਆਈ ਸੀ, ਜੋ ਸਰਕਾਰ ਵੱਲੋਂ ਬੈਨ ਕਰ ਦਿੱਤੀ ਗਈ ਸੀ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਅਨੁਰਾਗ ਕਸ਼ਯਪ ਦੀ ਫਿਲਮ ਉੜਤਾ ਪੰਜਾਬ ਨੂੰ ਲੈ ਕੇ ਹੋ ਰਹੇ ਵਿਰੋਧ ਤੇ ਹੁਣ ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਤੇ ਕੰਗਣਾ ਰਣੌਤ ਦਾ ਸਮਰਥਨ ਸਾਹਮਣੇ ਆਇਆ ਹੈ। ਕੰਗਣਾ ਤੇ ਪ੍ਰਿਯੰਕਾ ਨੇ ਫਿਲਮ ਦਾ ਸਮਰਥਨ ਕਰਦੇ ਹੋਏ ਕਿਹਾ ਹੈ ਕਿ ਸੈਂਸਰ ਬੋਰਡ ਤੋਂ ਫਿਲਮ ਨਿਰਮਾਤਾ ਤੰਗ ਆ ਚੁੱਕੇ ਨੇ। ਪ੍ਰਿਯੰਕਾ ਚੋਪੜਾ ਦੇ ਮੁਤਾਬਕ ਲੋਕਤੰਤਰ ਦੇ ਵਿੱਚ ਰਚਨਾਤਮਕਤਾ ਨੂੰ ਰੋਕਣਾ ਨਹੀਂ ਚਾਹੀਦਾ।